ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਕਤਕ ਕਰਮ ਕਮਾਵਣੇ, ਦੋਸ਼ ਨ ਕਾਹੂ ਜੋਗ। ਪਰਮੇਸ਼ਰ ਤੇ ਭੁਲੇ ਵਿਆਪਨ ਸਭੇ ਰੋਗ। ਬੇਮੁਖ ਹੋਏ ਰਾਮ ਤੇ ਲਗਨ ਜਨਮ ਵਿਜੋਗ। ਕਿਨ ਮੈਂ ਕੌੜੇ ਹੋਏ ਗਏ, ਜਿਤੜੇ ਮਾਇਆ ਭੋਗ। ਕਿਨ ਮੈਂ ਕੌੜੇ ਹੋਏ ਗਏ, ਜਿਤੜੇ ਮਾਇਆ ਭੋਗ। ਜੁਗੋ ਜੁਗ ਅਟਲ ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਜ਼ਹਰ ਜ਼ਹੂਰ ਹਜ਼ਰ ਹਜ਼ੂਰ ਸ਼ਬਦ ਗੁਰੂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਅੱਜ ਪਾਵਨ ਕੱਤਕ ਦੇ ਮਹੀਨੇ ਦੀ ਪਾਵਨ ਸੰਗਰਾਂਦ ਦਾ ਦਿਹਾੜਾ ਹੈ। ਕੱਤਕ ਦੇ ਮਹੀਨੇ ਜੋ ਸਤਿਗੁਰਾਂ ਨੇ ਸਾਨੂੰ ਕਲਯੁਗੀ ਜੀਵਾਂ ਨੂੰ ਸੰਦੇਸ਼ ਉਪਦੇਸ਼ ਬਖਸ਼ਿਸ਼ ਕੀਤਾ ਹੈ, ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਚਨਾ ਤੋਂ ਉਚਾਰਨ ਕੀਤੀ ਹੋਈ ਬਾਣੀ ਮਾਝ ਰਾਗ ਦੇ ਅੰਦਰ ਬਾਰਾਂ ਮਾਹ ਬਾਰਾਂ ਮਹੀਨਿਆਂ ਦੇ ਪ੍ਰਥਾਏ। ਤਾਂ ਜਿਸ ਸਮੇਂ ਅੱਜ ਕੱਤਕ ਦਾ ਮਹੀਨਾ ਚੜ੍ਹਿਆ, ਤਾਂ ਇਹਦੇ ਸਤਿਗੁਰੂ ਸਾਨੂੰ ਸਮਝਾ ਰਹੇ ਨੇ ਕਿ ਅੱਤ ਦੀ ਤਪਸ਼ ਤੋਂ ਬਾਅਦ ਹੁਣ ਤੈਨੂੰ ਅੱਤ ਦੀ ਤੈਨੂੰ ਠੰਡ ਜਿਹੜੀ ਹੈ, ਨਿੰਮੀ ਨਿੰਮੀ ਠੰਡ ਸ਼ੁਰੂ, ਸੁਹਾਵਣੀ ਰੁੱਤ ਸ਼ੁਰੂ ਹੋ ਗਈ। ਕੱਤਕ ਦਾ ਮਹੀਨਾ ਸ਼ੁਰੂ ਹੋਇਆ, ਸੂਰਜ ਇੱਕ ਰਾਤ ਨੂੰ ਰਾਸ ਨੂੰ ਛੱਡ ਕੇ ਦੂਜੀ ਰਾਸ ਦੇ ਵਿੱਚ ਪ੍ਰਵੇਸ਼ ਹੋਇਆ ਸੂਰਜ ਦਾ। ਸੂਰਜ ਦੇ ਰਾਸ ਦੀ ਥਿਤ ਬਾਰ ਸੂਰਜ ਦੀ ਤਬਦੀਲੀ ਹੋਈ ਹੈ। ਸੂਰਜ ਨੇ ਇੱਕ ਰਾਸ ਨੂੰ ਛੱਡ ਕੇ ਦੂਜੀ ਰਾਸ ਦੇ ਵਿੱਚ ਗਏ। ਤਾਂ ਸਿਆਣੇ ਪੁਰਸ਼ ਦੱਸਦੇ ਨੇ, ਵਿਦਵਾਨ ਕਹਿੰਦੇ, ਜਦੋਂ ਤਬਦੀਲੀ ਹੁੰਦੀ ਹੈ ਇੱਕ ਰਾਸ ਨੂੰ ਛੱਡ ਕੇ ਜਾਣਾ ਦੂਜੀ ਰਾਸ ਦੇ ਵਿੱਚ, ਤਾਂ ਸਮੁੰਦਰਾਂ ਦੇ ਵਿੱਚੋਂ ਲਹਿਰਾਂ ਬੜੀਆਂ ਉੱਠਦੀਆਂ ਨੇ। ਹੁਣ ਸਾਨੂੰ ਬਚਾਇਆ ਜੇ ਰੱਬ ਦੀ ਕਿਰਪਾ ਹੈ, ਪਰ ਸਤਿਗੁਰੂ ਕਹਿੰਦੇ ਨੇ ਸਮੇਂ ਦੀ ਤਬਦੀਲੀ ਤਾਂ ਹੋਈ ਹੈ ਨਾ। ਹੁਣ ਜਦੋਂ ਸਮੇਂ ਦੀ ਤਬਦੀਲੀ ਹੁੰਦੀ ਹੈ ਤਾਂ ਲਾਜ਼ਮੀ ਮਨ 'ਤੇ ਅਸਰ ਬਹੁਤਾ ਹੁੰਦਾ ਹੈ, ਇਨਸਾਨ ਦੇ ਤਾਂ ਖਾਸ ਕਰਕੇ ਹੁੰਦਾ। ਗਰਮੀ ਹੈ, ਸਰਦੀ ਹੈ, ਛੇ ਰੁੱਤਾਂ ਨੇ, ਛੇ ਰੁੱਤਾਂ ਦੇ ਵਿੱਚ ਇਹਦੀ ਅਵਸਥਾ ਬਦਲਦੀ ਰਹਿੰਦੀ ਹੈ। ਹੁਣ ਸਤਿਗੁਰੂ ਅੱਜ ਦੇ ਮਹੀਨੇ ਦੇ ਪਰਥਾਏ ਜੋ ਸਾਨੂੰ ਉਪਦੇਸ਼ ਕਰਦੇ ਨੇ, ਕੱਤਕ ਕਰਮ ਕਮਾਵਣੇ ਦੋਸ ਨਾ ਕਾਹੂ ਜੋਗ। ਅੱਤ ਦੀ ਗਰਮੀ ਤੋਂ ਬਾਅਦ ਹੁਣ ਤੈਨੂੰ ਸੁਹਾਵਣੀ ਰੁੱਤ ਆ ਗਈ ਹੈ, ਠੰਡ ਵਾਲੀ ਰੁੱਤ ਆ ਗਈ ਹੈ। ਜੇ ਤੇਰਾ ਹਜੇ ਵੀ ਰੱਬ ਨਾਲੋਂ ਵਿਛੋੜਾ ਰਿਹਾ, ਅੱਤ ਦੀ ਗਰਮੀ ਸਹਿ ਕੇ ਵੀ ਤੈਨੂੰ ਹੁਣ ਸਕੂਨ ਮਿਲਿਆ, ਬਾਹਰ ਦਾ ਵੀ ਅੰਦਰ ਦਾ ਸਕੂਨ ਹੁਣ ਤੇਰੇ ਕੋਲ ਹੈ। ਸਤਿਗੁਰੂ ਕਹਿੰਦੇ ਨੇ ਇਹ ਤੋਂ ਬਾਅਦ ਹਿਸਾਬ ਤੇਰੇ ਕਰਮਾਂ ਦਾ, ਤੂੰ ਕਿਸੇ ਤੇ ਦੋਸ਼ ਨਾ ਲਾਈਂ।
ਕਿ ਰੱਬ ਦੇ ਨਾਲੋਂ ਮੈਂ ਆਹ ਸਮਾਂ ਸੀ, ਆਹ ਰੁੱਤ ਸੀ, ਇਹਦੇ ਕਰਕੇ ਮੈਂ ਵਿਛੜਿਆ ਰਿਹਾ। ਹੁਣ ਰੱਬ ਨੇ ਤੈਨੂੰ ਠੰਡਕ ਵਰਤਾਈ ਹੈ, ਬਾਹਰ ਦੀ ਵੀ ਠੰਡ ਹੈ ਅਤੇ ਅੰਦਰ ਦੀ ਵੀ ਠੰਡ ਹੈ। ਲੈਣੀ ਨਹੀਂ ਲੈਣੀ ਤੇਰੀ ਮਰਜ਼ੀ ਹੈ। ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ। ਹੁਣ ਅੱਤ ਦੀ ਜਿਹੜੀ ਠੰਡ ਹੋਣੀ ਹੈ, ਠੰਡ ਦੇ ਵਿੱਚ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਵੈਸੇ ਸਾਰਿਆਂ ਨੂੰ ਠੰਡ ਲੱਗਦੀ ਹੈ। ਹੁਣ ਇਹਦੇ ਵਿੱਚ ਬੜਾ ਇਹਨੂੰ ਇਨਸਾਨ ਜਿਹੜਾ ਹੈ ਠੰਡ ਤੋਂ ਬਚਾਅ ਕਰਨਾ ਪੈਂਦਾ। ਮਤਲਬ ਗਰਮ ਕੱਪੜੇ, ਗਰਮ ਜਿਹੜਾ ਹੈ ਇਹਨੂੰ ਆਪਣੇ ਆਪ ਨੂੰ ਰੱਖਣਾ ਪੈਂਦਾ ਇਨਸਾਨ ਨੂੰ। ਹੁਣ ਸਤਿਗੁਰੂ ਇਹ ਪਹਿਲਾਂ ਹੀ ਹਦਾਇਤ ਕਰਦੇ ਨੇ ਸਾਨੂੰ ਕਿ ਕਿਸੇ 'ਤੇ ਤੂੰ ਦੋਸ਼ ਨਾ ਜੜੀਂ ਕਿ ਮੇਰੇ 'ਤੇ ਆਹ ਰੋਗ ਆ ਗਿਆ, ਮੈਨੂੰ ਇੱਦਾਂ ਹੋ ਗਿਆ, ਰੱਬ ਦਾ ਨਾਮ ਨਹੀਂ ਜਪ ਸਕਿਆ, ਰੱਬ ਦੇ ਦਰ 'ਤੇ ਨਹੀਂ ਜਾ ਸਕਿਆ। ਕਹਿੰਦੇ ਜਿੱਦਣ ਤੂੰ ਰੱਬ ਵਿਸਾਰ ਦਿੱਤਾ ਨਾ, ਰੋਗ ਤੇਰੇ ਉਦਣ ਹੀ ਸ਼ੁਰੂ ਨੇ। ਅਤੇ ਰੋਗ ਵੀ ਉਹ ਨੇ ਜਿਹੜੇ ਵਿਆਪਨ ਸਭੇ, ਜਿਵੇਂ ਦੁਨੀਆ ਭਰ ਦਾ ਜਿਹੜਾ ਕਲੇਸ਼ ਹੁੰਦਾ ਹੈ ਨਾ, ਫਿਰ ਇਹਦੇ 'ਤੇ ਜ਼ੋਰ ਪਾਉਂਦਾ ਹੈ। ਤਾਂ ਜਦੋਂ ਇਹ ਰੱਬ ਨੂੰ ਵਿਸਾਰ ਦਿੰਦਾ, ਬੇਮੁਖ ਹੋਏ ਰਾਮ ਤੇ ਲੱਗਨ ਜਨਮ ਵਿਜੋਗ। ਫਿਰ ਸਾਨੂੰ ਵਿਛੋੜਾ ਲੱਗਦਾ। ਵਿਛੋੜਾ ਕਿਸ ਚੀਜ਼ ਦਾ ਲੱਗਦਾ? ਅਸੀਂ ਖੁਸ਼ੀਆਂ ਨੂੰ ਤਰਸਦੇ ਰਹਿ ਜਾਂਦੇ ਹਾਂ, ਆਨੰਦ ਨੂੰ ਤਰਸਦੇ ਰਹਿ ਜਾਂਦੇ ਹਾਂ, ਸਕੂਨ ਨੂੰ ਤਰਸਦੇ ਰਹਿ ਜਾਂਦੇ ਹਾਂ। ਸਾਨੂੰ ਫਿਰ ਇਹ ਵਿਜੋਗ ਲੱਗਦਾ। ਸਾਰੀ ਜ਼ਿੰਦਗੀ ਸਾਡੇ ਕੋਲ ਤੜਫ ਰਹਿ ਜਾਂਦੀ ਹੈ ਫਿਰ ਜਦੋਂ ਅਸੀਂ ਬੇਮੁਖ ਹੁੰਦੇ ਹਾਂ ਜਾਂ ਜਦੋਂ ਅਸੀਂ ਰੱਬ ਤੋਂ ਰੱਬ ਨੂੰ ਭੁਲਾ ਦਿੰਦੇ ਹਾਂ। ਖਿਨ ਮੈਂ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ। ਰੱਬ ਨੇ ਨਿਆਂ ਬੜਾ ਸੋਹਣਾ ਰੱਖਿਆ ਇਨਸਾਨ ਦੇ ਲਈ, ਜੋ ਕਰੇਗਾ ਉਹ ਤੈਨੂੰ ਭਲਕੇ ਤੈਨੂੰ ਮਿਲਣਾ ਹੈ। ਇਹ ਇਨਸਾਨ ਕਰਮਾਂ ਦੀ ਤਾਂ ਗੱਲ ਬੜੀ ਦੂਰ ਦੀ ਹੈ। ਸਤਿਗੁਰੂ ਕਹਿੰਦੇ ਖਾਧਾ ਪੀਤਾ ਵੀ ਤੇਰੇ ਸਾਹਮਣੇ ਆਉਣਾ। ਅੱਜ ਜੋ ਮਰਜ਼ੀ ਤੂੰ ਖਾ ਲੈ, ਭਲਕੇ ਇਹ ਤੇਰੇ ਸਾਹਮਣੇ ਆਉਂਦਾ। ਹੁਣ ਜਦੋਂ ਅੱਜ ਦਾ ਇਹਦਾ ਸਰੀਰ ਕੰਮ ਕਰਦਾ ਪਿਆ, ਮਨ ਪਾਉਂਦਾ ਖਾਂਦਾ ਪਿਆ, ਸਰੀਰ ਕੰਮ ਕਰਦਾ, ਜਵਾਨੀ ਦਾ ਜ਼ੋਰ ਹੈ, ਜਵਾਨੀ ਦਾ ਜੋਸ਼ ਹੈ, ਨਵਾਂ ਖੂਨ ਹੈ, ਇਹ ਗਲਤ ਰਸਤੇ ਖਾਣਾ ਬਦਲਿਆ, ਪੀਣਾ ਬਦਲਿਆ, ਰਹਿਣ ਸਹਿਣ ਬਦਲ ਗਿਆ, ਸਭ ਕੁਝ ਬਦਲ ਗਿਆ। ਹੁਣ ਜਦੋਂ ਇਹ ਫਿਰ ਸਭ ਕੁਝ ਘਟ ਜਾਂਦਾ, ਮੰਜੀ 'ਤੇ ਹੈ, ਤਾਂ ਉਦੋਂ ਖਿਨਮੇ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ। ਕੌੜੇ ਕਿਵੇਂ ਹੋ ਗਏ? ਇਹ ਸਾਡਾ ਲੀਵਰ ਵੀ ਗਿਆ, ਫੇਫੜੇ ਵੀ ਗਏ, ਸਭ ਕੁਝ ਹੀ ਗਿਆ। ਉਦੋਂ ਤਾਂ ਹਿਸਾਬ ਦੇ ਨਾਲ ਚੱਲਿਆ ਨਹੀਂ, ਜਦੋਂ ਚੱਲਣਾ ਸੀ ਇਨਸਾਨ ਨੇ, ਤਾਂ ਹੁਣ ਸਭ ਕੁਝ ਜਦੋਂ ਫੈਟੀ ਹੈ, ਸਭ ਕੁਝ ਇਹਦਾ ਖਤਮ ਹੋ ਗਿਆ, ਤਾਂ ਉਦੋਂ ਫਿਰ ਹੁਣ ਰੱਬ ਦੇ ਦੋਸ਼ ਮੜਦਾ। ਪਰਮਾਤਮਾ ਤਾਂ ਪਹਿਲਾਂ ਹੀ ਕਹਿ ਰਹੇ ਨੇ, ਭਾਈ ਤੂੰ ਸੋਚ ਸਮਝ ਕੇ ਚੱਲ, ਸਰੀਰ ਤੇਰਾ, ਤੇਰੇ ਸਰੀਰ ਨੇ ਸਾਥ ਦੇਣਾ ਤੇਰਾ। ਬੁਢੇਪੇ ਦੇ ਵਿੱਚ ਤਾਂ ਖਾਸ ਕਰਕੇ ਅੱਜ ਦਾ ਜਿਹੜਾ ਕਲਯੁੱਗ ਦਾ ਸਮਾਂ, ਇਹਦੇ ਲਈ ਤਾਂ ਖਾਸ ਕਰਕੇ ਕੋਈ ਪਤਾ ਨਹੀਂ ਕਿ ਕਦਾਂ ਕਦੋਂ ਕਿੱਦਾਂ ਦਾ ਸਮਾਂ ਜੇ ਅੰਤਾਂ ਦਾ ਪ੍ਰੇਮ ਕਰਦੇ ਹਾਂ ਅਸੀਂ ਆਪਣੀ ਸੰਤਾਨ ਔਲਾਦ ਦੇ ਨਾਲ, ਕਦੋਂ ਛੱਡ ਕੇ ਚਲੀ ਜਾਵੇ ਕੋਈ ਪਤਾ ਨਹੀਂ ਹੈ। ਤਾਂ ਇਹਦੇ ਕਰਕੇ ਆਪਣਾ ਧਿਆਨ ਰੱਖਣਾ ਸਰੀਰ ਦਾ ਵੀ, ਅੰਤਰ ਆਤਮੇ ਦਾ ਵੀ, ਸਤਿਗੁਰੂ ਕਹਿੰਦੇ ਨੇ ਬੜਾ ਹੀ ਜ਼ਰੂਰੀ ਹੈ। ਹੁਣ ਜਦੋਂ ਇਹ ਦੂਰੀਆਂ ਪੈਂਦੀਆਂ ਨੇ ਸਰੀਰ ਦੀਆਂ, ਅੰਤਰ ਆਤਮਾ ਦੀਆਂ ਅਤੇ ਰਿਸ਼ਤੇ ਦੀਆਂ, ਵਿੱਚ ਨਾ ਕੋਈ ਕਰ ਸਕੈ ਕਿਸ ਤੈ ਰੋਵੈ ਰੋਜ਼। ਪੰਜਵੇਂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਰੋਜ਼ ਫਿਰ ਨੱਕ ਰਗੜੀ, ਰੋਜ਼ ਤਰਲੇ ਕਰੀ, ਤਾਂ ਇੱਕ ਵੀ ਤੇਰਾ ਤਰਲਾ ਫਿਰ ਦਨ ਤੇ ਪ੍ਰਵਾਨ ਨਹੀਂ ਹੁੰਦਾ। ਅੱਜ ਤਾਂ ਤੇਰੀ ਮਰਜ਼ੀ ਹੈ, ਨਾ ਪ੍ਰਵਾਨ ਕਰਦਾ, ਅਣਗਹਿਲੀਆਂ ਕਰਦਾ, ਜਦੋਂ ਸਮਾਂ ਹੁੰਦਾ ਉਦੋਂ ਅਣਗਹਿਲੀਆਂ ਨੇ, ਤਾਂ ਹੁਣ ਵਿੱਚ ਨਾ ਕੋਈ ਕਰ ਸਕੈ, ਵਿੱਚ ਕਹਿੰਦੇ ਵਿਚੋਲੇ ਵੀ ਪੈ ਜਾਣ, ਫਿਰ ਉਹ ਗੱਲ ਨਹੀਂ ਬਣਦੀ। ਅਤੇ ਨਾ ਹੀ ਗੁਰੂ ਦੇ ਦਰ ਦੀ ਗੱਲ ਇਹ ਬਣੀ ਹੈ ਕਿਸੇ ਦੀ, ਨਾ ਬਣ ਸਕਦੀ ਹੈ। ਤਾਂ ਜਦੋਂ ਤਾਂ ਹੁੰਦੀ ਹੈ ਨੇ ਗੱਲ ਮੰਨਣ ਦੀ, ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਕੀਤਾ ਕਛੂ ਨਾ ਹੋਵੀ। ਇਹਨੇ ਫਿਰ ਤੀਰਥਾਂ 'ਤੇ ਚੱਲੇ ਆ, ਪਾਠ ਪੂਜਾ ਕਰਵਾਈ, ਪਾਠ ਪੂਜਾ ਕਰਦੇ ਇਹ ਫਿਰ ਲੱਖਾਂ ਯਤਨ ਕਰਦਾ ਕਿ ਕਿਤੇ ਥੋੜ੍ਹਾ ਬਹੁਤਾ ਇਹ ਰੱਬ ਜੀ ਮੇਰੇ 'ਤੇ ਮਿਹਰਬਾਨ ਹੋ ਜਾਣ। ਪਰ ਸਤਿਗੁਰੂ ਕਹਿੰਦੇ ਨੇ ਭਾਈ ਰੱਬ ਤਾਂ ਮਿਹਰਬਾਨ ਤੇਰੇ 'ਤੇ ਪਹਿਲਾਂ ਹੀ ਸੀ, ਇਹ ਤਾਂ ਤੇਰੇ ਕਰਮਾਂ ਦਾ ਤੈਨੂੰ ਰਿਟਰਨ ਮਿਲ ਰਿਹਾ, ਤੇਰੇ ਕਰਮਾਂ ਦਾ ਤੈਨੂੰ ਮਿਲਦਾ ਪਿਆ। ਜੋ ਤੂੰ ਭੋਗਿਆ ਨਾ, ਉਦੋਂ ਜਵਾਨੀ ਸੀ, ਜੋਸ਼ ਸੀ, ਮਾਇਆ ਦਾ ਜੋਸ਼ ਹੁੰਦਾ, ਰੁਤਬਿਆਂ ਦਾ ਜੋਸ਼ ਹੁੰਦਾ, ਉਦੋਂ ਤੇਰੇ ਕੋਲ ਜੋਸ਼ ਸੀ, ਜੋਸ਼ ਦੇ ਵਿੱਚ ਨਾ ਤੇਰਾ ਬੋਲਣਾ ਸਹੀ ਰਿਹਾ, ਨਾ ਵੇਖਣਾ ਸਹੀ ਰਿਹਾ, ਤੇਰਾ ਕੁਝ ਵੀ ਸਹੀ ਨਹੀਂ ਸੀ। ਅੱਜ ਤੇਰੇ 'ਤੇ ਜਿਹੜੀ ਬਿਪਤਾ ਪਈ ਹੈ, ਰੋਗ ਲੱਗੇ ਨੇ, ਉਹ ਤੇਰੇ ਆਪਣੇ ਕਰਮਾਂ ਦਾ। ਤਾਂ ਇਹਦੇ ਕਰਕੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਕੀਤਾ ਕੁਛ ਨਾ ਹੋਵੇ ਲਿਖਿਆ ਧੁਰ ਸੰਜੋਗ। ਹੁਣ ਇਹ ਲਿਖਿਆ ਧੁਰ ਦਾ ਭਾਵ ਇਹ ਹੈ, ਜਿਹੜਾ ਅਸੀਂ ਅੱਜ ਬਣਾ ਲਿਆ ਲੇਖ, ਇਹ ਕੱਲ੍ਹ ਨੂੰ ਸਾਡੇ ਸਾਹਮਣੇ ਹੈ। ਜੋ ਅਸੀਂ ਅੱਜ ਕਮਾ ਲਿਆ, ਇਹ ਕੱਲ੍ਹ ਨੂੰ ਸਾਡੇ ਸਾਹਮਣੇ ਹੈ। ਬਾਬਾ ਫਰੀਦ ਜੀ ਕਹਿੰਦੇ ਨੇ ਫਰੀਦਾ ਕਾਲੇ ਲਿਖ ਨਾ ਲੇਖ। ਇਹਦਾ ਮਤਲਬ ਲੇਖ ਅਸੀਂ ਲਿਖਦੇ ਹਾਂ, ਰੱਬ ਨਹੀਂ ਲਿਖਦਾ ਸਾਡੇ ਲੇਖ, ਲੇਖ ਅਸੀਂ ਆਪ ਲਿਖਦੇ ਹਾਂ। ਅੱਜ ਦਾ ਬਣਾਇਆ ਹੋਇਆ ਸਾਡਾ ਕਰਮ, ਅੱਜ ਦਾ ਲਿਖਿਆ ਹੋਇਆ ਲੇਖ ਸਾਡਾ ਸਾਡੇ ਸਾਹਮਣੇ ਹੈ। ਅੱਜ ਭਾਵੇਂ ਕਿਸੇ ਨਾਲ ਪਿਆਰ ਦੇ ਵਚਨ ਬੋਲ ਲੈ ਅਤੇ ਭਾਵੇਂ ਨਫ਼ਰਤ ਦੇ ਬੋਲ ਲੈ, ਕੱਲ੍ਹ ਨੂੰ ਜ਼ਰੂਰਤ ਤਾਂ ਪੈ ਜਾਣੀ ਹੈ। ਅੱਜ ਦਾ ਬਣਾਇਆ ਹੋਇਆ ਲੇਖ ਕੱਲ੍ਹ ਨੂੰ ਤੇਰੇ ਸਾਹਮਣੇ ਹੈ। ਤਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਤੇਰੇ ਲੇਖ ਹੁਣ ਤੇਰੇ ਸਾਹਮਣੇ ਨੇ। ਕੀਤਾ ਕਛੂ ਨਾ ਹੋਵਈ ਲਿਖਿਆ ਧੁਰ ਸੰਜੋਗ। ਕੀਤਾ ਕੀਤਾ ਤੂੰ ਕਿਛੂ ਕੀਤਾ ਹੀ ਨਹੀਂ ਕੋਈ ਐਦਾਂ ਦਾ ਕੰਮ ਜਿਹੜਾ ਤੇਰੇ ਅੰਤ ਸਹਾਈ ਬਿਮਾਰੀ ਦੇ ਵਿੱਚ, ਦੁੱਖ ਦੇ ਵਿੱਚ ਰੱਬ ਤੈਨੂੰ ਕੋਈ ਨਿਆਮਤ ਦੇਵੇ, ਰੱਬ ਤੇਰੇ 'ਤੇ ਕੋਈ ਕਿਰਪਾ ਕਰੇ, ਐਦਾਂ ਦਾ ਤਾਂ ਕਰਮ ਤੂੰ ਕੀਤਾ ਹੀ ਨਹੀਂ। ਦੁੱਖਾਂ ਨੂੰ ਸਹੇੜਦਾ ਰਿਹਾ, ਦੁੱਖ ਕਮਾਉਂਦਾ ਰਿਹਾ।
ਤਾਂ ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ, ਬੜਭਾਗੀ ਪ੍ਰਭ ਮਿਲੈ ਤਾਂ ਉਤਰੈ ਸਭ ਵਿਯੋਗ। ਵਿਯੋਗ ਹੁੰਦਾ ਜਿਵੇਂ ਦੁੱਖ, ਅਤੇ ਸਭ ਤੋਂ ਵੱਡਾ ਵਿਯੋਗ ਇਹਦਾ ਰੱਬ ਦੇ ਨਾਲ ਹੈ। ਰੱਬ ਤੋਂ ਵਿਛੋੜਾ ਜਿਹੜਾ ਇਹਦਾ, ਤਾਂ ਇਹ ਰੱਬ ਦੇ ਨਾਲ ਇਹਨੇ ਦੂਰੀਆਂ ਦੂਰ ਕਰਨੀਆਂ ਨੇ। ਉਹ ਕਿਵੇਂ ਹੋਣਗੀਆਂ? ਉਹ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਹਿੰਦੇ ਨੇ ਇੱਕੋ ਹੀ ਹੈ ਵੈਸਾ ਰਸਤਾ, ਜਿਵੇਂ ਇਹਨੇ ਰੱਬ ਦੇ ਨਾਲ ਮੁਹੱਬਤ ਕਰਨੀ। ਹੁਣ ਰੱਬ ਦੀ ਮੁਹੱਬਤ ਕਿਸੇ ਮਰਜ਼ੀ ਧਰਮ ਦੇ ਮੁਤਾਬਕ ਚੱਲਦਾ, ਰੱਬ ਦੀ ਮੁਹੱਬਤ ਇਹਦੀ ਅਥਾਹ ਹੈ, ਸੀਮਾ ਦੇ ਵਿੱਚ ਨਹੀਂ ਹੈ। ਧਾਰਮਿਕ ਟਿਕਾਣੇ ਇਹਨੇ ਸਮਝ ਲਏ ਨੇ ਜਾਂ ਬਣੇ ਨੇ, ਇਹ ਸੀਮਾ ਦੇ ਵਿੱਚ ਨੇ, ਦਾਇਰੇ ਦੇ ਵਿੱਚ ਨੇ। ਦੁਨੀਆ 'ਤੇ ਜਿੱਥੇ ਮਰਜ਼ੀ ਜਾਓ ਦਾਇਰਾ, ਹਰ ਇੱਕ ਚੀਜ਼ ਦਾ ਦਾਇਰਾ। ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਦਰ ਦਾ ਕੋਈ ਦਾਇਰਾ ਨਹੀਂ ਹੈ ਕਿ ਬਸ ਇੱਥੇ ਹੀ ਬਸ ਹੋ ਜਾਏਗੀ, ਹਿੰਦੂ ਨਹੀਂ ਆਉਣਾ ਜਾਂ ਮੁਸਲਮਾਨ ਨਹੀਂ ਆਉਣਾ ਜਾਂ ਹੋਰ ਵਰਨ ਕਾਸਟ, ਇੱਥੇ ਜਿਹੜਾ ਮਰਜ਼ੀ ਆ ਸਕਦਾ, ਇਹਦਾ ਕੋਈ ਦਾਇਰਾ ਨਹੀਂ ਹੈ, ਇਹਦੀ ਕੋਈ ਸੀਮਾ ਨਹੀਂ ਹੈ। ਤਾਂ ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਤੇਰਾ ਵਿਯੋਗ ਇੱਥੇ ਖਲੋਤਾ ਹੈ, ਤੂੰ ਬਸ ਮੇਰ ਤੇਰ ਦੇ ਵਿੱਚ ਪੈ ਗਿਆ, ਵੰਡੀਆਂ ਦੇ ਵਿੱਚ ਪੈ ਗਿਆ, ਤਾਂ ਜਦੋਂ ਇਹਨਾਂ ਦੇ ਵਿੱਚ ਪਿਆ ਵਿਯੋਗ ਆਪਣੇ ਆਪ ਹੀ ਬਣ ਗਿਆ, ਵਿਛੋੜਾ ਦੁੱਖ ਆਪਣੇ ਆਪ ਹੀ ਬਣ ਗਿਆ। ਇਹ ਤੂੰ ਰੱਬ 'ਤੇ ਥੋਪਦਾ, ਫਿਰ ਰੱਬ ਨੂੰ ਪਾਉਣ ਚੱਲਿਆ ਸੀ ਅਤੇ ਜਿਸ ਧਾਰਮਿਕ ਟਿਕਾਣੇ 'ਤੇ ਜਾ ਰਹੇ ਹੋ ਰੱਬ ਦੀ ਪਰਿਭਾਸ਼ਾ ਦੱਸਦੇ ਨੇ, ਜੇ ਉਹੀ ਤੈਨੂੰ ਵੰਡੀਆਂ ਪਾ ਰਹੇ ਹੈ ਤਾਂ ਫਿਰ ਉਹ ਧਾਰਮਿਕ ਟਿਕਾਣਾ ਜਿਹੜਾ ਜਾ ਰਿਹਾ ਤੇਰੇ ਲਈ ਦੁੱਖਦਾਈ ਹੈ। ਬੜੇ ਨੇ ਮੰਨ ਲਓ ਅੱਜ ਦੇ ਕਲਯੁੱਗ ਦੇ ਸਮੇਂ ਦੇ ਤਾਂ ਵਿੱਚ ਬੜੇ ਨੇ ਇੱਦਾਂ ਦੂਜੇ ਥਾਂ 'ਤੇ ਜਿਹੜੇ ਵਰਜਦੇ ਨੇ, ਨਾ ਮੁਹੰਮਦ ਸਾਹਿਬ ਅਤੇ ਨਾ ਕਿਸੇ ਹੋਰ ਧਰਮ ਦਾ, ਜਿਵੇਂ ਪੁਰਾਤਨ ਜਿਹੜੇ ਨੇ ਹਿੰਦੂ ਧਰਮ ਅਤੇ ਇਸਲਾਮ ਧਰਮ ਹੈ, ਇਹਨਾਂ ਦੇ ਦੇਵੀ ਦੇਵਤਿਆਂ ਨੇ ਕਿਸੇ ਨੇ ਕੋਈ ਵੰਡੀ ਨਹੀਂ ਪਾਈ, ਮੁਹੰਮਦ ਸਾਹਿਬ ਨੇ ਨਹੀਂ ਕਿਸੇ ਪ੍ਰਕਾਰ ਦੀ ਵੰਡੀ ਪਾਈ। ਉਹ ਆਪਣੇ ਮੱਕੇ ਮਦੀਨੇ ਦੇ ਵਿੱਚ ਇੱਦਾਂ ਫਿਰਦੇ ਸੀ, ਜਿਹੜਾ ਵੀ ਕੋਈ ਮੁਫਲਸ ਵੇਖਦੇ, ਗਰੀਬ ਵੇਖਦੇ, ਉਹਦੇ ਘਰ ਚਲੇ ਜਾਂਦੇ, ਉਹਨੂੰ ਥੋੜ੍ਹਾ ਪੁੱਛਦੇ ਸੀ ਭਾਈ ਤੂੰ ਮੋਮਨ ਹੈ, ਤੂੰ ਪੰਜ ਨਮਾਜ਼ਾਂ ਅਦਾ ਕਰਦਾ। ਬਸ ਉਹਦੇ ਦੁੱਖ ਦੇਖਦੇ ਸੀ, ਇਹਨੂੰ ਦੁੱਖ ਹੈ, ਉਹਦਾ ਦੁੱਖ ਆਪਣਾ ਸਮਝਦੇ ਸੀ। ਇਹ ਮੁਹੰਮਦ ਸਾਹਿਬ ਦਾ ਜੀਵਨ ਸੀ, ਉਹਨੇ ਤਾਂ ਕੋਈ ਵੰਡੀ ਨਹੀਂ ਪਾਈ। ਜੇ ਰਾਮ ਜੀ ਜਾਂਦੇ ਪਏ ਨੇ ਅਤੇ ਪ੍ਰੇਮ ਮੁਹੱਬਤ ਦੇ ਵਿੱਚ ਇਤਨੇ ਮਗਨ ਹੋ ਗਏ, ਉਹ ਜਿਹੜੀ ਭੀਲਣੀ ਸੀ ਝੂਠੇ ਬੇਰ ਖਵਾ ਰਹੀ ਹੈ ਆਪਣੇ, ਉਹ ਮੂੰਹ ਦੇ ਵਿੱਚੋਂ ਕੱਢ ਕੇ ਗੇਰਦੀ ਹੈ, ਉਹੀ ਖਾ ਰਹੇ ਨੇ। ਵੇਖੋ ਇਹ ਰੱਬ ਦੀ ਮੁਹੱਬਤ ਹੈ। ਰੱਬ ਥੋੜ੍ਹਾ ਵੇਖਦਾ ਸਾਡੀ ਉੱਚ ਨੀਚ ਕਿ ਰੱਬ ਨੇ ਵੇਖਣਾ ਕਿ ਸਾਡਾ ਇੱਦਾਂ ਦਾ। ਰੱਬ ਦੀ ਤਾਂ ਮੁਹੱਬਤ ਪ੍ਰਵਾਨ ਹੁੰਦੀ ਹੈ। ਤਾਂ ਜਦੋਂ ਤੇਰੀ ਇੱਦਾਂ ਦੀ ਮੁਹੱਬਤ ਬਣੇਗੀ ਰੱਬ ਦੇ ਨਾਲ, ਉਦੋਂ ਤੇਰੇ ਵਾਰੇ ਨਿਆਰੇ ਹੋਣਗੇ। ਨਾਨਕ ਕਉ ਪ੍ਰਭ ਰਾਖ ਲੈ ਮੇਰੇ ਸਾਹਿਬ ਬੰਦੀ ਮੋਚ।
ਹੁਣ ਦੁੱਖ ਦੇ ਵਿੱਚੋਂ ਚੱਲਿਆ ਸੀ, ਦੁੱਖ ਕਮਾਉਂਦਾ ਕਮਾਉਂਦਾ ਅਪਰਾਧ, ਅਪਰਾਧ ਤੋਂ ਬਾਅਦ ਇਹਦੇ ਜਿਹੜੇ ਨੇ ਝੋਲੀ ਦੇ ਵਿੱਚ ਵਿਜੋਗ ਪੈਂਦੇ, ਦੁੱਖ ਪੈਂਦੇ ਗਏ ਨੇ। ਹੁਣ ਇਹਦਾ ਹੀਲਾ ਕੀ ਹੈ? ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਹੁਣ ਇਹਦਾ ਹੀਲਾ ਦੱਸੋ ਸਤਿਗੁਰੂ, ਇਹ ਗੁਰੂ ਨਾਨਕ ਦੇਵ ਮਹਾਰਾਜ ਜੀ, ਹੁਣ ਦੁੱਖ ਕਲੇਸ਼ ਨੇ ਅਸੀਂ ਕਮਾ ਲਏ ਨੇ, ਭੁੱਲੇ ਚੁੱਕੇ ਕਮਾਏ ਗਏ ਜਾਂ ਮਾਇਆ ਦਾ ਸੀ ਸਾਡੇ 'ਤੇ ਪ੍ਰਭਾਵ, ਪਰਿਵਾਰ ਦਾ ਪ੍ਰਭਾਵ ਸੀ, ਰੁਤ ਰੁਤਬਿਆਂ ਦਾ ਪ੍ਰਭਾਵ ਸੀ, ਤਾਂ ਇਹਨਾਂ ਦੇ ਅਸੀਂ ਨੇ ਕਮਾ ਲਏ ਨੇ ਦੁੱਖ ਕਲੇਸ਼, ਸਾਨੂੰ ਕੋਈ ਹੱਲ ਦੱਸ ਦਿਓ, ਇਹਨਾਂ ਦਾ ਕੋਈ ਸਮਾਧਾਨ ਤਾਂ ਹੋਵੇਗਾ। ਤਾਂ ਹੁਣ ਇਹਨਾਂ ਦਾ ਸਮਾਧਾਨ, ਇਹਨਾਂ ਦਾ ਹੱਲ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਨਾਨਕ ਕੋ ਪ੍ਰਭ ਰਾਖ ਲੈ ਮੇਰੇ ਸਾਹਿਬ ਬੰਦੀ ਮੋਚ। ਬੰਦੀ ਮੋਚ ਦਾ ਅਰਥ ਹੁੰਦਾ ਕਿ ਕੈਦ ਤੋਂ ਛੁਟਕਾ ਛੁਡਾਉਣ ਵਾਲੇ, ਬੇੜੀਆਂ ਦੇ ਵਿੱਚ ਜਕੜੇ ਗਏ ਹਾਂ ਅਸੀਂ, ਇਹਨਾਂ ਦੇ ਵਿੱਚੋਂ ਛੁਡਾਉਣ ਵਾਲੇ ਐ ਪਰਮਾਤਮਾ ਜੀ, ਐ ਪਰਮੇਸ਼ਰ ਜੀ, ਅਸੀਂ ਤੁਹਾਡੇ ਦਰ 'ਤੇ ਆਏ ਹਾਂ, ਤਾਂ ਸਾਨੂੰ ਕੱਤਕ ਹੋਵੇ ਸਾਧ ਸੰਗ ਬਿਨਸੈ ਸਭੇ ਸੋਚ। ਅਸੀਂ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਆਏ ਹਾਂ, ਤਾਂ ਸਾਡੇ ਸਾਰੇ ਬਿਨਸ ਜਾਣ ਪਾਪ ਗੁਨਾਹ ਅਪਰਾਧ, ਤੁਹਾਡੇ ਦਰ 'ਤੇ ਹੁਣ ਆ ਕੇ ਤੌਬਾ ਕਰਦੇ ਹਾਂ, ਆਪਣੇ ਕੰਨਾਂ ਨੂੰ ਹੱਥ ਲਾਉਂਦੇ ਹਾਂ, ਅੱਜ ਤੋਂ ਬਾਅਦ ਕੋਈ ਇੱਦਾਂ ਦਾ ਕਰਮ ਨਹੀਂ ਕਰਾਂਗੇ ਜਿਹੜਾ ਕਰਮ ਸਾਨੂੰ ਦੁੱਖ ਦੇ ਵਿੱਚ ਜਾਂ ਨਰਕ ਦੇ ਕੰਢੇ 'ਤੇ ਖੜ੍ਹਾ ਕਰੇ। ਇਸ ਮਹੀਨੇ ਦੇ ਪਰਥਾਏ ਸਤਿਗੁਰੂ ਉਪਦੇਸ਼ ਕਰਦੇ ਨੇ ਕਿ ਭਾਈ ਰੱਬ ਦੇ ਨਾਲ ਜੁੜੀਏ, ਜੋ ਕੁਝ ਕਰਦੇ ਹਾਂ ਅਸੀਂ ਕਰਮਾਂ ਦਾ ਭੋਗਦੇ ਹਾਂ, ਜੋ ਕੁਝ ਮਿਲਿਆ ਸਾਨੂੰ ਸਾਡੇ ਕਰਮਾਂ ਦਾ, ਜੋ ਸਾਡੇ ਤੋਂ ਦੂਰ ਹੈ ਸਾਡੇ ਕਰਮਾਂ ਕਰਕੇ ਹੈ। ਜੋ ਕੁਝ ਸਾਨੂੰ ਮਿਲਣਾ ਉਹ ਵੀ ਸਾਡੇ ਕਰਮਾਂ ਦੇ ਨਾਲ ਹੀ ਮਿਲਣਾ ਹੈ। ਤਾਂ ਜੇ ਸਾਰੀ ਗੱਲ ਕਰਮਾਂ 'ਤੇ ਖਲੋਤੀ ਹੈ, ਇਹ ਕਰਮਾਂ ਤੋਂ ਇਨਸਾਨ ਕੋਹਾਂ ਦੂਰ ਹੈ, ਕੋਹਾਂ ਦੂਰ ਹੈ। ਕਿਉਂਕਿ ਜਦੋਂ ਚਾ ਕੱਤਕ ਹੋਵੇ ਸਾਧ ਸੰਗ ਬਿਨ, ਜਦੋਂ ਇਹ ਇਨ ਸਤਿਗੁਰੂ ਕਹਿੰਦੇ ਨੇ ਇਨਸਾਨ ਚੱਲਦਾ, ਕੱਤਕ ਕਰਮ ਕਮਾਵਣੇ ਦੋਸ ਨਾ ਕਾਹੂੰ ਜੋਗ, ਕਰਮ ਕਮਾਉਂਦਾ ਚੰਗਾ ਹੋ ਗਿਆ ਮੈਂ ਕੀਤਾ, ਮਾੜਾ ਹੋ ਗਿਆ, ਜਾਂ ਤਾਂ ਇਹਨੇ ਇਨਸਾਨ ਲੱਭਣਾ ਕੋਈ ਉਹਤੇ ਥੋਪਣਾ, ਜਾਂ ਕਹਿੰਦੇ ਦੋਸ਼ ਇਹਨੇ ਫਿਰ ਰੱਬ 'ਤੇ ਲਾਉਣਾ, ਰੱਬ ਮੇਰੇ ਪਿੱਛੇ ਪਿਆ। ਨਾ ਆਪਣੀ ਸੋਚ ਅਤੇ ਨਾ ਇਹਨੇ ਆਪਣੇ ਕਰਮ ਵੇਖਣੇ ਨੇ, ਇਹਨੇ ਥੋਪ ਦੂਜੇ 'ਤੇ ਦੇਣਾ ਕਿ ਕਰਮ ਮੈਂ ਸਹੀ ਕਰਦਾ ਅਤੇ ਇਹ ਗਲਤੀ ਇਹ ਦੂਜਿਆਂ ਦੀ ਹੈ। ਬਸ ਇਹ ਇਨਸਾਨ ਦਾ ਦੁੱਖ ਇੱਥੇ ਹੀ ਖਲੋਤਾ ਹੈ, ਕਰਮ ਮਾੜੇ ਕਰਦਾ, ਥੋਪਦੇ ਦੂਜਿਆਂ 'ਤੇ ਹੈ। ਇਹਦੇ ਕਰਕੇ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਤੇਰੀਆਂ ਬੰਦੀ ਮੋਚ ਪਰਮਾਤਮਾ ਜੀ ਨੇ ਜਿਹੜੇ ਤੈਨੂੰ ਬੰਦ ਪੈ ਗਏ ਆ, ਤੈਨੂੰ ਬੰਧਨਾਂ ਦੇ ਵਿੱਚ ਜਕੜਿਆ ਗਿਆ, ਉਹਦੇ ਵਿੱਚੋਂ ਕੱਟਿਆ ਜਾਵੇਗਾ। ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਦਰ 'ਤੇ ਆਪਣੇ ਮਨ ਨੂੰ ਲੈ ਕੇ ਆ ਜਾ। ਜਦੋਂ ਮ- ਤਨ ਮਨ ਹੋਏ ਨਿਹਾਲ, ਜਾ ਗੁਰ ਦੇਖਾਂ ਸਾਹਮਣੇ, ਮੈਂ ਗਰੀਬ ਸੱਚ ਟੇਕ ਤੂੰ ਮੇਰੇ ਸਤਿਗੁਰ ਪੂਰੇ, ਦੇਖ ਤੁਮਾਰਾ ਦਰਸ਼ਨੋ ਮੇਰਾ ਮਨ ਧੀਰੇ।
ਧੀਰੇ ਦਾ ਅਰਥ ਹੁੰਦਾ ਜਿਵੇਂ ਧੀਰਜ ਆਉਣਾ, ਗੁਰੂ ਦੇ ਮੁਬਾਰਕ ਚਰਨਾਂ ਦੇ ਵਿੱਚ ਆ ਕੇ ਧੀਰਜ ਆਉਂਦਾ, ਮਨ ਕਰਕੇ ਵੀ ਅਤੇ ਤਨ ਕਰਕੇ ਵੀ। ਜਿੱਥੇ ਮਨ ਭਟਕਿਆ ਹੋਇਆ, ਉੱਥੇ ਸਾਡਾ ਤਨ ਵੀ ਭਟਕਿਆ ਹੋਇਆ। ਜੇ ਸਤਿਗੁਰੂ ਖਾਣ ਪੀਣ ਦੀ ਗੱਲ ਕਰਦੇ ਨੇ, ਖਿਨਮੇ ਕੌੜੇ ਹੋਏ ਗਏ, ਸਾਡਾ ਜੀਭ ਦਾ ਸਵਾਦ, ਤਨ ਦਾ ਸਵਾਦ ਹੈ ਅਤੇ ਸਾਡਾ ਮਨ ਦਾ ਸਵਾਦ ਹੈ। ਇਹਨਾਂ ਨੇ ਸਾਨੂੰ ਰੋਗਾਂ ਦੇ ਵਿੱਚ ਨਰਕ ਦੇ ਕੰਢੇ 'ਤੇ ਖੜ੍ਹਾ ਕੀਤਾ ਹੋਇਆ। ਸਤਿਗੁਰੂ ਕਹਿੰਦੇ ਨੇ ਭਾਈ ਆਪਣੇ ਆਪ ਨੂੰ ਸਮਝ, ਆਪਣੇ ਕਰਮਾਂ ਨੂੰ ਸਮਝ। ਇਨਸਾਨ ਨੇ ਸਮਝਣਾ ਅਸਲ ਦੇ ਵਿੱਚ ਆਪਣੇ ਆਪ ਨੂੰ ਹੀ ਹੈ। ਜਿੱਦਣ ਆਪਣੇ ਆਪ ਨੂੰ ਸਮਝ ਲਿਆ, ਉਦਣ ਰੱਬ ਦੇ ਦਰ 'ਤੇ ਪ੍ਰਵਾਨੇ ਦਾ ਖਾਧਾ ਹੋਇਆ ਫਿਰ ਕੌੜਾ ਥੋੜ੍ਹਾ ਹੋਵੇਗਾ, ਇਹਨੂੰ ਤਾਂ ਸਵਾਦ ਆਵੇਗਾ ਜ਼ਿੰਦਗੀ ਭਰ ਦਾ। ਅੰਮ ਜਦੋਂ ਇਹ ਖਾ ਰਹੇ ਹੈ ਤਾਂ ਇਹ ਬੀਜੈ ਬਿਖ ਮੰਗੈ ਅੰਮ੍ਰਿਤ, ਇਹਦੀ ਬਿਰਤੀ ਇਹ ਥੋੜ੍ਹਾ ਬਣੇਗੀ। ਹੁਣ ਇਹਨੂੰ ਦਿਸਦਾ ਨਹੀਂ ਹੈ, ਜ਼ਹਿਰ ਬੀਜਦਾ ਪਿਆ, ਮੰਗਦਾ ਅੰਮ੍ਰਿਤ ਪਿਆ। ਬਦਕਿਸਮਤੀ ਹੈ, ਕਰਮਾਂ ਦੇ ਨਾਲ ਇਹਨੇ ਜ਼ਹਿਰ ਬੀਜ ਲਿਆ, ਕਰਮਾਂ ਦੇ ਨਾਲ ਬੀਜ ਮਾੜਾ ਬੀਜ ਲਿਆ, ਹੁਣ ਉਹਦਾ ਭੁਗਤਣਾ ਤਾਂ ਪੈਣਾ ਹੀ ਹੈ। ਕਿੱਕਰ ਦਾ ਬੀਜ ਬੀਜਿਆ ਕਿ ਉਹਤੇ ਅੰਬ ਥੋੜ੍ਹਾ ਲੱਗਣਗੇ। ਕਿੱਕਰ ਬੀਜੈ ਜੱਡ ਬੀਜੈ ਦਾਖ ਬਜੂਰੀਆਂ। ਜੋ ਕੁਝ ਇਹ ਬੀਜੇਗਾ ਨਾ ਕਰਮ ਦਾ, ਸਾਡੇ ਸਰੀਰ ਰੂਪੀ ਕਰਮ ਦੇ ਵਿੱਚ ਬੀਜ ਬੀਜੇਗਾ, ਉੱਦਾਂ ਦਾ ਸਤਿਗੁਰੂ ਕਹਿੰਦੇ ਖਾਵੇਗਾ, ਭੋਗੇਗਾ, ਆਨੰਦ ਮਾਣੇਗਾ। ਪਰ ਇਸ ਮਹੀਨੇ ਦੇ ਪ੍ਰਥਾਏ ਸਤਿਗੁਰੂ ਕਹਿੰਦੇ ਨੇ ਆਪਣੇ ਕਰਮਾਂ ਨੂੰ ਪੜਚੋਲ, ਆਪਣੇ ਆਪ ਨੂੰ ਵੇਖ ਭਾਈ, ਰੱਬ ਤੇਰਾ ਬ- ਤੇਰੇ ਬੜੇ ਨੇੜੇ ਹੈ, ਇਹ ਤਾਂ ਤੂੰ ਹੀ ਬਹੁਤੀ ਦੂਰ ਹੈ ਰੱਬ ਤੋਂ। ਜਿੱਦਣ ਤੈਂ ਸਮਝ ਲਿਆ, ਮਹਿਸੂਸ ਕਰ ਲਿਆ, ਉਦਣ ਰੱਬ ਦੇ ਇੱਦਾਂ ਸਮਝੀ ਕਿ ਤੇਰੇ ਰੱਬ ਨੇ ਵਾਰੇ ਨਿਆਰੇ ਕਰ ਦਿੱਤੇ। ਜਦੋਂ ਤੂੰ ਮਹਿਸੂਸ ਕਰ ਲਿਆ ਰੱਬ ਜਰਰੇ ਜਰਰੇ ਦੇ ਵਿੱਚ, ਕਣ ਕਣ ਦੇ ਵਿੱਚ ਵਿਆਪਕ ਹੈ। ਸਮਾਪਤੀ ਦਾ ਸਮਾਂ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।